ਇੱਕ ਵਾਰ ਦੀ ਗੱਲ ਹੈ ਵੀ ਕੋਈ ਬਹੁਤ ਸੋਹਣੀ ਖੂਬਸੂਰਤ ਔਰਤ ਬਾਜ਼ਾਰ ਵਿੱਚ ਦੀ ਲੰਘ ਰਹੀ ਸੀ ਤੇ ਉਹਨੂੰ ਦੇਖ ਕੇ ਇੱਕ ਆਦਮੀ ਰੁਕ ਗਿਆ ਤੇ ਉਹਦੇ ਵੱਲ ਤੱਕਣ ਲੱਗ ਗਿਆ। ਉਹਦੇ ਵੱਲ ਦੇਖੀ ਗਿਆ, ਦੇਖੀ ਗਿਆ, ਦੇਖੀ ਗਿਆ ਤੇ ਹਾਰ ਕੇ ਉਹ ਔਰਤ ਨੂੰ ਪੁੱਛਣਾ ਪਿਆ ਵੀ ਤੁਸੀਂ ਮੇਰੇ ਵੱਲ ਵਾਰ-ਵਾਰ ਕਿਉਂ ਦੇਖ ਰਹੇ ਹੋ, ਕਿਉਂ ਤੁਸੀਂ ਮੈਨੂੰ ਵਾਰ-ਵਾਰ ਤੱਕ ਰਹੇ ਹੋ? ਉਹ ਕਹਿੰਦਾ ਵੀ ਇੰਨੀ ਸੋਹਣੀ ਔਰਤ ਮੈਂ ਅੱਜ ਤੱਕ ਨਹੀਂ ਦੇਖੀ, ਐਡਾ ਹੁਸਨ ਮੈਂ ਅੱਜ ਤੱਕ ਕਿਸੇ ਦਾ ਨਹੀਂ ਦੇਖਿਆ ਜਿੱਡਾ ਹੁਸਨ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ। ਬਹੁਤ ਸੋਹਣੇ ਹੋ ਤੁਸੀਂ ਤੇ ਇੰਨਾ ਹੁਸਨ ਦੇਖ ਕੇ ਤੇ ਮਤਲਬ ਸੋਹਣਾਪਨ ਦੇਖ ਕੇ ਤੇ ਨਾ ਮੈਂ ਤੁਹਾਡੇ ਤੇ ਫਿਦਾ ਹੋ ਗਿਆ। ਉਹ ਕਹਿੰਦੀ ਅੱਛਾ? ਕਹਿੰਦਾ ਹਾਂਜੀ, ਮੈਂ ਤੁਹਾਡੇ ਤੇ ਫਿਦਾ ਹੋ ਗਿਆ, ਮੈਂ ਆਪ ਦਾ ਆਪ ਗਵਾ ਬੈਠਾ। ਤੇ ਕਹਿੰਦੀ ਮੈਂ ਤਾਂ ਕਿਹੜੀ ਸੋਹਣੀ ਐ, ਮੇਰੇ ਨਾਲੋਂ ਸੋਹਣੀ ਕਹਿੰਦੀ ਮੇਰੀ ਭੈਣ ਆਈ ਜਾਂਦੀ ਹੈ ਪਿੱਛੇ। ਕਹਿੰਦਾ ਅੱਛਾ? ਕਹਿੰਦੀ ਹਾਂ। ਤੇ ਉਹ ਪਿਛਾਂਹ ਮੁੜ ਕੇ ਝਾਕਣ ਲੱਗ ਗਿਆ। ਉਹ ਔਰਤ ਨੇ ਕੀ ਕੀਤਾ ਨਾ, ਉਹਦੇ ਵੱਟ ਕੇ ਤੇ ਥੱਪੜ ਮਾਰਿਆ।